ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਮੇਰੇ ਬਾਪ ਨੂੰ ਉਸਦੇ ਪੱਕੇ ਰੰਗ ਕਰਕੇ ਕਈ ਵਾਰ ਮਿਹਣੇ ਸੁਣਨੇ ਪੈਂਦੇ। ਉਹ ਚੇਤਰ ਵਿਸਾਖ ਦੀਆਂ ਧੁੱਪਾਂ ਵਿੱਚ ਕਣਕ ਦੀ ਗਰਾਹੀ ਕਰਦਾ, ਪੋਹ ਮਾਘ ਦੀਆਂ ਰਾਤਾਂ ਨੂੰ ਨੱਕੇ ਮੋੜਦਾ। ਉਸ ਨੂੰ ਮੰਡੀ ਗਏ ਨੂੰ ਕਿੰਨੇ-ਕਿੰਨੇ ਦਿਨ ਝੋਨੇ ਅਤੇ ਕਣਕ ਦੀ ਰਾਖੀ ਕਰਨੀ ਪੈਂਦੀ। ਨਵੀਂ ਲਿਆਂਦੀ ਨਾਲ ਦੀ, ਯਾਨੀ ਕਿ ਮੇਰੀ ਦੂਜੀ ਮਾਂ, ਕਈ ਵਾਰ ਜਦੋਂ ਕਿਸੇ ਗੱਲੋਂ ਲੜ ਪਿਆ ਕਰਦੀ ਤੇ ਆਖਦੀ, ਮੈਨੂੰ ਤੇ ਕਈ ਵਧੀਆ-ਵਧੀਆ ਰਿਸ਼ਤੇ ਆਉਂਦੇ ਸਨ, ਪਤਾ ਨਹੀਂ ਮੇਰੇ ਪਿਓ ਨੇ ਪਿਓ ਨੂੰ ਤੇਰੇ ਦਹਾਜੂ ਵਿੱਚ ਕੀ ਦਿਸਿਆ। ਦੋਹਾਂ ਦੀ ਉਮਰ ਵਿੱਚ ਵੀ ਦਸ ਬਾਰਾਂ ਸਾਲ ਦਾ ਫਰਕ ਸੀ। ਉਹ ਅੱਗੋਂ ਚੁੱਪ ਰਹਿੰਦਾ, ਪਰ ਅੰਦਰੋਂ ਅੰਦਰੀ ਉਸਦੇ ਕਾਲਜੇ ਦਾ ਰੁੱਗ ਭਰਿਆ ਜਾਂਦਾ। ਇਸ ਵੇਲੇ ਉਸ ਨੂੰ ਪਹਿਲੀ ਬੜਾ ਚੇਤੇ ਆਉਂਦੀ ਲੱਗਦੀ। ਮੇਰੀ ਅਸਲ ਮਾਂ ਸੁਭਾਅ ਦੀ ਬੜੀ ਹੀ ਚੰਗੀ ਸੀ। ਹਮੇਸ਼ਾ ਕੰਮ ਹੀ ਕਰਦੀ ਰਹਿੰਦੀ। ਇੱਕ ਦਿਨ ਦੁਪਹਿਰੇ ਗੋਹਾ ਫੇਰਦੀ ਨੂੰ ਐਸੀ ਦਿਮਾਗੀ ਐਸਾ ਦਿਮਾਗੀ ਬੁਖਾਰ ਚੜ੍ਹਿਆ ਕਿ ਮੁੜ ਪੈਰਾਂ ਸਿਰ ਨਾ ਹੋ ਸਕੀ। ਪਿੱਛੇ ਛੱਡ ਗਈ ਦੋ ਧੀਆਂ। ਮੈਂ ਤੇ ਉਦੋਂ ਮਸੀਂ ਚਾਰ ਕੁ ਸਾਲ ਦੀ ਵੀ ਨਹੀਂ ਹੋਈ ਸੀ। ਮੈਨੂੰ ਪਿਓ ਨਾਲ ਸੌਣ ਦੀ ਆਦਤ ਸੀ, ਪਰ ਨਵੀਂ ਆਈ ਨੇ ਮੈਨੂੰ ਵੱਖਰਾ ਪਾਉਣਾ ਸ਼ੁਰੂ ਕਰ ਦਿੱਤਾ। ਮੈਂ ਕਿੰਨਾ-ਕਿੰਨਾ ਚਿਰ ਮੰਜੇ ਤੇ ਪਈ ਰੋਂਦੀ ਰਹਿਣਾ। ਪਿਓ ਨੂੰ ਆਵਾਜ਼ਾਂ ਮਾਰਦੀ, ਫੇਰ ਵੱਡੀ ਭੈਣ ਮੈਨੂੰ ਥਾਪੜ ਕੇ ਸਵਾ ਦਿਆ ਕਰਦੀ। ਮੈਂ ਫੇਰ ਵੀ ਅੱਧੀ ਰਾਤ ਉੱਠ ਜਾ ਪਿਓ ਦਾ ਬੂਹਾ ਖੜਕਾਉਂਦੀ। ਅੱਗੋਂ ਨਵੀਂ ਮੈਨੂੰ ਝਿੜਕਾਂ ਦੇ ਕੇ ਬਾਹਰ ਕੱਢ ਦਿਆ ਕਰਦੀ। ਇੱਕ ਵਾਰ ਉਸਨੇ ਮੈਨੂੰ ਚਪੇੜ ਵੀ ਕੱਢ ਮਾਰੀ। ਮੈਂ ਅੱਖਾਂ ਮਲਦੀ ਹੋਈ ਨੇ ਅੰਦਰ ਪਿਓ ਵੱਲ ਤੱਕਿਆ, ਪਰ ਉਸਨੇ ਧਿਆਨ ਦੂਜੇ ਪਾਸੇ ਕਰ ਲਿਆ। ਫੇਰ ਨਵੀਂ ਮਾਂ ਵਿੱਚੋਂ ਇੱਕ ਮੁੰਡਾ ਹੋਇਆ। ਕਿੰਨੀ ਸਾਰੀ ਖੁਸ਼ੀ ਮਨਾਈ। ਅਸੀਂ ਦੋਵੇਂ ਹੋਰ ਪਿੱਛੇ ਪਾ ਦਿੱਤੀਆਂ ਗਈਆਂ। ਕਈ ਵਾਰ ਨਿੱਕੇ ਵੀਰ ਨੂੰ ਚਾਅ ਨਾਲ ਚੁੱਕਣ ਲੱਗਦੀਆਂ ਤਾਂ ਰੋਕ ਦਿੱਤਾ ਜਾਂਦਾ। ਅਸੀਂ ਆਪਣੇ ਬਾਪ ਵੱਲ ਵੇਖਦੀਆਂ, ਪਰ ਉਹ ਬੇਵੱਸ ਸੀ। ਸਾਡਾ ਦੁੱਖ ਦਰਦ ਸਮਝਦਾ ਸੀ, ਪਰ ਸ਼ਾਇਦ ਕਲੇਸ਼ ਤੋਂ ਡਰਦਾ ਕੁਝ ਨਹੀਂ ਕਰ ਸਕਦਾ। ਫੇਰ ਵੀ ਲੁੱਪ ਲੁੱਕ ਛਿਪ ਕੇ ਸਾਨੂੰ ਦੋਹਾਂ ਨੂੰ ਪਲੋਸਿਆ ਕਰਦਾ ਸੀ। ਅਸੀਂ ਦੋਵੇਂ ਪਿੰਡ ਦੇ ਸਰਕਾਰੀ ਸਕੂਲ ਜਾਇਆ ਕਰਦੀਆਂ ਸਨ, ਪਰ ਨਿੱਕੇ ਨੂੰ ਸਪੈਸ਼ਲ ਸ਼ਹਿਰੋਂ ਬੱਸ ਲੈਣ ਆਇਆ ਕਰਦੀ। ਦੋਵੇਂ ਸਕੂਲੋਂ ਆਉਂਦੀਆਂ ਤਾਂ ਜੂਠੇ ਭਾਂਡਿਆਂ ਅਤੇ ਗੰਦੇ ਲੀੜਿਆਂ ਦਾ ਢੇਰ ਸਾਨੂੰ ਉਡੀਕ ਰਿਹਾ ਹੁੰਦਾ। ਫੇਰ ਇੱਕ ਦਿਨ ਸ਼ਹਿਰੋਂ ਆਉਂਦੇ ਦਾ ਐਕਸੀਡੈਂਟ ਹੋ ਗਿਆ। ਉਸ ਨੂੰ ਮੰਜੀ ਤੇ ਪਾ ਕੇ ਘਰ ਲਿਆਏ। ਮੈਂ ਖਹਿੜੇ ਪੈ ਗਈ, ਮੰਜੀ ਤੇ ਪਏ ਨਾਲੋਂ ਵੱਖ ਨਾ ਹੋਵਾਂ। ਲੋਕਾਂ ਜ਼ਬਰਦਸਤੀ ਅੱਡ ਕੀਤਾ। ਸਸਕਾਰ ਕਰਨ ਚੱਲੇ ਤਾਂ ਫੇਰ ਅੱਗੇ ਲੇਟ ਗਈ। ਆਖਿਆ, ਮੈਂ ਵੀ ਨਾਲ ਜਾਣਾ ਏ। ਫੇਰ ਫੁੱਲ ਚੁਗੇ ਗਏ, ਭੋਗ ਪੈ ਗਿਆ ਤੇ ਦੁਨੀਆ ਆਪੋ ਆਪਣੇ ਧੰਦਿਆਂ ਵਿੱਚ ਰੁੱਝ ਗਈ। ਨਵੀਂ ਜ਼ਮੀਨ ਦਾ ਹਿਸਾਬ ਕਰ ਆਪਣੇ ਰਾਹ ਪਈ। ਭਵਿੱਖ ਸਾਡੇ ਦੋਵਾਂ ਭੈਣਾਂ ਅੱਗੇ ਸਵਾਲੀਆ ਨਿਸ਼ਾਨ ਬਣ ਖਲੋ ਗਿਆ। ਫੇਰ ਮੈਨੂੰ ਨਾਨਕੇ ਛੱਡ ਆਏ ਤੇ ਵੱਡੀ ਭੈਣ ਚਾਚੇ ਹੋਰਾਂ ਰੱਖ ਲਈ। ਨਾਨਕੇ ਮੇਰੇ ਮੇਰਾ ਜੀਅ ਨਾ ਲੱਗਿਆ ਕਰੇ। ਮੈਨੂੰ ਥਾਪੜਨ ਵਾਲੀ ਮੇਰੀ ਭੈਣ ਮੇਰੇ ਕੋਲ ਨਹੀਂ ਸੀ। ਕਦੀ-ਕਦੀ ਆਉਂਦੀ, ਫੇਰ ਉਸਦਾ ਚੇਤਾ ਜਿਹਾ ਭੁੱਲ ਗਿਆ। ਥੋੜ੍ਹੀ ਵੱਡੀ ਹੋਈ ਤਾਂ ਮਾਮਾ ਮੈਨੂੰ ਆਪਣੇ ਕੋਲ ਕੈਨੇਡਾ ਲੈ ਆਇਆ। ਬਚਪਨ ਤੇ ਜਵਾਨੀ ਦਾ ਚਾਅ ਇੰਨੇ ਇੰਨੇ ਤੂਫਾਨਾਂ ਅਤੇ ਜਵਾਰ ਭਾਟਿਆਂ ਥਾਣੀ ਹੋ ਕੇ ਗੁਜ਼ਰਿਆ ਕਿ ਮਾਮੀ ਦੀਆਂ ਝਿੜਕਾਂ ਮੈਨੂੰ ਆਮ ਜਿਹੀਆਂ ਲੱਗੀਆਂ। ਕੁਝ ਆਖਦੇ ਮੈਂ ਢੀਠ ਹੋ ਗਈ ਸਾਂ। ਉਮਰੋਂ ਪਹਿਲਾਂ ਹੀ ਜ਼ਿੰਦਗੀ ਦੀ ਸਮਝ ਆ ਗਈ।
ਮੇਰੇ ਕੋਲ ਦੋ ਰਾਹ ਸਨ। ਇੱਕ ਤੇ ਆਪਣੇ ਨਾਲ ਹੋਈ ਦਾ ਕਿਸੇ ਹੋਰ ਕੋਲੋਂ ਬਦਲਾ ਲੈਂਦੀ ਤੇ ਜਾਂ ਫਿਰ ਕਿਸੇ ਆਪਣੇ ਵਰਗੇ ਹਾਲਾਤਾਂ ਦੇ ਮਾਰੇ ਦੀ ਹਾਣ ਬਣ ਮਦਦ ਕਰਦੀ। ਹੁਣ ਮੇਰੇ ਲਈ ਚਮੜੀ ਦਾ ਰੰਗ, ਪੈਸੇ, ਜ਼ਮੀਨ ਜਾਇਦਾਦ, ਦੌਲਤ, ਸ਼ੋਹਰਤ, ਦਿਖਾਵਾ ਕੋਈ ਚੀਜ਼ ਵੀ ਇੰਨੀ ਜ਼ਿਆਦਾ ਮਾਇਨੇ ਨਹੀਂ ਰੱਖਦੀ ਸੀ। ਆਪਣੇ ਜ਼ਿਹਨ ਅਤੇ ਵਜੂਦ ਨੂੰ ਲੋੜ ਜੋਗੇ ਪੈਸੇ ਕਮਾਉਣ ਦੇ ਕਾਬਿਲ ਬਣਾਇਆ। ਬਹੁਤ ਕੁਝ ਸੋਚਣ ਸਮਝਣ ਮਗਰੋਂ ਇੱਕ ਐਸੇ ਦਹਾਜੂ ਨਾਲ ਲਾਵਾਂ ਲਈਆਂ, ਜਿਸ ਦੀ ਪਹਿਲੀ ਵਹੁਟੀ ਇੱਕ ਨਿੱਕਾ ਜਿਹਾ ਬੱਚਾ ਛੱਡ ਕਿਸੇ ਹੋਰ ਨਾਲ ਰਹਿਣ ਚਲੀ ਗਈ ਸੀ। ਰੰਗ ਦਾ ਭਾਵੇਂ ਥੋੜ੍ਹਾ ਪੱਕਾ ਹੀ ਏ, ਪਰ ਸੁਭਾਅ ਦਾ ਐਸਾ ਜਿੱਦਾਂ ਤਪਦੇ ਰੇਗਿਸਤਾਨ ਵਿੱਚ ਠੰਡੀ ਹਵਾ ਦਾ ਬੁੱਲਾ। ਦਹਾਜੂ ਹੋਣਾ ਮਾੜਾ ਨਹੀਂ, ਮਾੜਾ ਹੁੰਦਾ ਏ ਕਿਸੇ ਹਾਲਾਤਾਂ ਦੇ ਮਾਰੇ ਜਿਉਂਦੇ ਜਾਗਦੇ ਇਨਸਾਨ ਨੂੰ ਤੋਹਮਤਾਂ ਦੀ ਪੰਡ ਚੁਕਾ ਉਸ ਦੀ ਜ਼ਿੰਦਗੀ ਨਰਕ ਬਣਾ ਦੇਣੀ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।